ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਕਿੱਦਾਂ ਸਾਰੇ ਜਣੇ, ਠੀਕ ਠਾਕ ਹੋ? ਤੇ ਅੱਜ ਸੀ ਸੰਡੇ ਤੇ ਅਸੀਂ ਸੋਚਿਆ ਕਿ ਅੱਜ ਆਪਾਂ ਆਪਣੇ boutique ਦੀ ਕਰਦੇ ਹਾਂ ਸਫਾਈ, ਕਿਉਂਕਿ ਕਾਫੀ ਟਾਈਮ ਹੋ ਗਿਆ ਤੇ ਸਫਾਈ ਤੁਹਾਨੂੰ ਪਤਾ ਕੰਮ ਚੱਲਦਾ ਕਰਕੇ ਵੀ ਟਾਈਮ ਨਹੀਂ ਲੱਗਦਾਗਾ। ਤੇ ਅੱਜ ਸੰਡੇ ਕਰਕੇ ਆਪਾਂ ਛੁੱਟੀ ਕੀਤੀ ਸੀ ਤੇ ਸੋਚਿਆ ਚਲੋ ਅੱਜ ਸਾਫ ਸਫਾਈ ਦਾ ਕੰਮ ਨਿਬੇੜ ਲੈਂਦੇ ਹਾਂ।
ਮੈਟ ਮੂਟ ਧੋਣੇ।
ਹਾਂ, ਮੈਟ ਵਗੈਰਾ ਵਾਸ਼ ਕਰਨੇ ਆ, ਪਰਦੇ ਵਾਸ਼ ਕਰਨੇ ਆ, ਸਾਰਾ ਕੁਝ ਕਰਾਂਗੇ ਤੇ ਨਾਲ ਨਾਲ ਆਪਾਂ ਵਲੌਗ ਵੀ ਬਣਾਵਾਂਗੇ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਅੱਗੇ ਅੱਗੇ। ਤੁਸੀਂ ਕੁਝ ਕਹੋਗੇ?
ਬਸ ਸਹੀ ਹੈ ਫਿਰ, ਅੱਜ ਕਰਦੇ ਨਾਲ ਕਰਾਉਣਾ ਹੈਲਪ।
ਹੈਲਪ ਕਰਾਉਣਗੇ ਮੇਰੇ ਨਾਲ।
ਅੱਜ ਹੈਲਪ ਕਰਾਉਣੇ, ਕਹਿੰਦੇ ਨਾਲ ਹੈਲਪ ਕਰਾਓ, ਮੈਂ ਕਿਹਾ ਕੋਈ ਗੱਲ ਨਹੀਂ। ਅੱਜ ਕਰਦੇ ਫਿਰ।
ਹਾਂਜੀ, ਚਲੋ ਮਿਲਦੇ ਆ ਫਿਰ ਅਗਾਂਹ ਅਗਾਂਹ ਤੁਹਾਨੂੰ।
ਹਾਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੱਗ ਗਈ।
ਚਲੋ ਲਾਓ ਲਾਓ ਫਿਰ।
ਹੋਰ ਥੋੜਾ ਉੱਧਰੋਂ ਢਿੱਲਾ ਕਰਨਾ ਪੈਣਾ।
ਪਹਿਲੋਂ ਅਸੀਂ ਸੋਚਿਆ ਪਰਦੇ ਨਹੀਂ, ਤੁਸੀਂ ਉਹ ਵਾਲਾ ਨਟ ਖੋਲ ਕੇ ਇਦਾਂ ਹੀ ਚੱਕ ਲਓ ਨਾ।
ਅੱਛਾ, ਐਂ ਚੱਕ ਲੈਣਾ, ਠੀਕ ਹੈ।
ਹਾਂ, ਉਹ ਨਟ ਲੂਜ਼ ਕਰਕੇ ਇਦਾਂ ਹੀ ਚੁੱਕ ਲਓ, ਇੱਕ ਸਾਈਡ ਤੇ ਸਾਰੇ ਪਰਦੇ ਆ ਜਾਣਗੇ ਬਸ।
ਠੀਕ ਠੀਕ ਠੀਕ।
ਬਸ ਟੇਢਾ ਕਰ ਦਿਓ, ਇੱਧਰੋਂ ਵੀ ਆ ਜਾਣਗੇ, ਆਹ ਵਾਲੇ ਵੀ ਇੱਧਰ ਹੀ ਆ ਜਾਣਗੇ।
ਠੀਕ ਹੈ।
ਹਾਂ, ਥੋੜਾ ਨੀਚੇ ਨੂੰ ਕਰ ਲਓ ਪਾਈਪ, ਆਪਣੇ ਆਪ ਖਿਸਕਾਉਣਗੇ ਉਹ ਵਾਲੇ। ਦੇਖੋ ਜੀ, ਸਾਡੇ ਪਰਦੇ ਸੋਹਣੇ ਆ, ਦੱਸਿਓ। ਮੈਚਿੰਗ ਅਸੀਂ ਕੀਤੀ ਹੋਈ ਹੈ ਨਾਲ ਵਾਲਪੇਪਰ ਦੇ। ਹੋਰ ਨੀਚੇ ਨੂੰ ਕਰ ਲਓ ਥੋੜਾ ਜਿਹਾ। ਹਾਂ, ਚਲੋ।
ਮੇਰਾ ਤਾਂ ਪੈਪ ਤੇ ਵੀ ਕੱਪੜਾ ਮਾਰ ਦਈਏ ਗਿੱਲਾ।
ਹਾਂਜੀ, ਮੈਂ ਕਿਹਾ ਇੱਕ ਵਾਰੀ ਇਹਨਾਂ ਨੂੰ ਵਾਸ਼ ਵਗੈਰਾ ਕਰ ਲਈਏ, ਜਦੋਂ ਪਾਵਾਂਗੇ ਨਾ ਉਦੋਂ ਫਿਰ ਪਾਈਪ ਸਾਫ਼ ਕਰਕੇ ਪਾਵਾਂਗੇ ਚੰਗੀ ਤਰ੍ਹਾਂ।
ਹਾਂ ਹਾਂ, ਚਲੋ।
ਤੇ ਹੁਣ ਆਪਾਂ ਉਹ ਵਾਲੇ ਵੀ ਲਾਵਾਂਗੇ, ਇੱਧਰ ਬੂਹੇ ਵਾਲਾ ਤੇ ਉਧਰੋਂ ਵਿੰਡੋ ਚੋਂ, ਦੋਨੋਂ ਲਾ ਲਓ। ਉਹ ਵਾਲਾ ਲਾਈਟ, ਚਲੋ ਮੈਂ ਆਹੀ ਛੱਡ ਲੈਂਦੀ ਹਾਂ।
ਐਂ ਉਹ ਵੀ ਕਰਨੀ ਪੈਣੀ।
ਆ ਲਾਈਟ ਆਪਣੀ ਵੱਡੀ ਵਾਲੀ ਛੱਡੋਗੇ ਤੁਸੀਂ? ਕਾਲਾ ਕਾਲਾ ਆਉਂਦਾ, ਬਲੈਕ ਬਲੈਕ ਫੇਸ। ਹਾਂ,
ਅੱਜ ਫ੍ਰੀ ਸੀ ਮੈਂ ਤੇ ਨਾਲ ਹੈਲਪ ਕਹਿੰਦੇ ਕਰ।
ਫਿਰ ਇਕੱਲੇ ਜਣੇ ਤੋਂ ਨਹੀਂ ਨਾ ਹੁੰਦਾਗਾ ਸਫਾਈ ਦਾ ਕੰਮ। ਬਾਬਾ ਜੀ ਦਾ ਉਹ ਵੀ ਸਾਫ਼ ਕਰਨਾ ਆਪਾਂ ਰੂਮ ਵੀ, ਉਹ ਵੀ ਫਿਰ ਬਾਅਦ ਚੋਂ ਕਰਾਂਗੇ। ਇੱਕ ਵਾਰੀ ਮੈਂ ਕਿਹਾ ਸਾਰਾ ਲਾ ਲਈਏ, ਪਰਦੇ ਵਗੈਰਾ ਲਾ ਕੇ ਫਿਰ ਉਸ ਤੋਂ ਬਾਅਦ ਕਰਾਂਗੇ। ਆਪਣਾ ਉਹ ਵਿੱਚੋਂ ਦੀ ਕਿੰਨਾ ਸੋਹਣਾ ਆਉਂਦਾ ਹੈਗਾ ਬਾਹਰਲਾ ਬੂਟਾ। ਲਓ ਜੀ, ਕਰਤਾ ਵਿਚਾਰਾ ਖਾਲੀ ਖਾਲੀ। ਚਲੋ ਚਲੋ ਲਾਓ।
ਕਿਸੇ ਦਿਨ, ਹਜੇ ਨਹੀਂ, ਪੂਰਾ ਸਫਾਈ ਜਿਹਦਾ ਕੰਮ ਨਿਬੇੜ ਕੇ ਫਿਰ ਉਸ ਤੋਂ ਬਾਅਦ ਪੂਰਾ ਇਹਨਾਂ ਨੂੰ ਆਪਾਂ ਉਹ ਦੇਵਾਂਗੇ, ਕੀ ਕਹਿੰਦੇ ਹੁੰਦੇ ਆ ਨੂੰ, ਸਾਰੇ ਹੋਮ ਟੂਰ। ਹੁਣ ਮੇਰੀ ਡਿਊਟੀ ਸ਼ੁਰੂ
ਲਓ ਜੀ, ਹੁਣ ਇਹਦੀ ਡਿਊਟੀ ਸ਼ੁਰੂ,
ਧੋਣ ਦੀ।
ਹੁਣ ਪਰਦਿਆਂ ਦੀ ਇਹਦੀ ਡਿਊਟੀ ਸ਼ੁਰੂ, ਹੁਣ ਵਾਸ਼ ਇਹ ਕਰੋ।
ਆਪਾਂ ਇਹਨਾਂ ਨੂੰ ਮਸ਼ੀਨ 'ਚ ਨਹੀਂ ਧੋਣਾਗਾ, ਹੱਥ ਨਾਲ ਧੋਵਾਂਗੇ।
ਅੱਛਾ। ਅੱਛਾ, ਹੱਥ ਨਾਲ।
ਹਾਂ, ਆ ਜਾਓ।
ਚਲੋ, ਤੇ ਹੱਥ ਨਾਲ ਫਿਰ ਟਾਈਮ ਬਾਹਲਾ ਨਾ ਲੱਗੂ।
ਨਹੀਂ, ਬਸ ਇਹਨਾਂ ਨੂੰ ਮਾੜਾ ਜਿਹਾ ਸਰਫ 'ਚ ਪਾ ਕੇ ਆਪਾਂ ਮਲ ਦੇਣਾ, 2 ਮਿੰਟ ਲੱਗ।
ਅੱਛਾ,
ਬੰਦ ਕਰ ਦੇ।
ਛੱਡਾਂ ਮੋਟਰ ਛੱਡਾਂ?
ਛੱਡੀ ਹੋਈ ਆ ਮੋਟਰ ਵਿਚਾਰੀ ਤਾਂ
ਸਾਡੀ ਮੋਟਰ ਵੀ ਥੋੜਾ ਜਿਹਾ ਨਾ ਸਪੋਰਟ ਭਾਲਦੀ ਏ।
ਕੰਮ ਕਰ ਜਾਂਦੀ ਆ।
ਉਹ ਨਾ ਮਾੜਾ ਮੋਟਰ ਵੀ ਸਪੋਰਟ ਭਾਲਦੀ, ਥੋੜੀ ਜਿਹੀ ਹਿਲਾਉਣੀ ਪੈਂਦੀ, ਫਿਰ ਸਰੀਰ ਬਣਦਾ ਮੋਟਰ ਦਾ ਵੀ। ਤੇ ਅੱਜ ਚਲੋ boutique ਦੀ ਕਰਦੇ ਹਾਂ ਸਫਾਈ ਵਧੀਆ, ਧੋ ਸਵਾ ਕੇ ਮੈਟ ਧੋਨੇ, ਪਰਦੇ ਪੁਰਦੇ।
ਪਾਣੀ ਨੂੰ ਪਤਾ ਨਹੀਂ ਕੀ ਦਿੱਕਤ ਹੈ। ਲਓ ਜੀ,
ਪਾਣੀ ਅੱਜ ਵੇਰਦਾ ਤਾਂ ਨਹੀਂ ਵੀ ਪਤਾ ਸਫਾਈ ਕਰਨੀ ਹੈ।
ਏਦਾਂ ਕਰਕੇ ਜਿਵੇਂ ਪਾਉਂਦੇ ਹੁੰਦੇ ਲੂਣ ਮਿਰਚ ਐ ਕਰਕੇ, ਉਦਾਂ ਆਪਾਂ ਸਰਫ ਪਾਉਣੇ ਆ।
ਲਓ, ਹਾਂ, ਲੂਣ ਮਿਰਚ ਪਾਤਾ, ਚੱਕੋ ਵੀ।
ਚੱਕੋ ਜੀ।
ਨਹੀਂ, ਅੱਜ ਪਾਣੀ ਰੁੱਸਦਾ ਤਾਂ ਨਹੀਂ ਆਪਣੇ ਨਾਲ?
ਨਹੀਂ ਨਹੀਂ
ਨਹੀਂ, ਹੌਕੇ ਜੇ ਲੈਂਦਾ ਹਨਾ।
ਨਹੀਂ, ਕੋਈ ਚੱਕਰ ਨਹੀਂ, ਹੁਣ ਧੋਣੇ ਆ, ਕੋਈ ਚੱਕਰ ਨਹੀਂ, ਆਪਣੇ ਪਾਣੀ ਵਾਧੂ ਟੂਟੀਆਂ।
ਉਹ ਹੌਕੇ ਜੇ ਲੈਂਦਾ ਕਿਉਂਕਿ ਸ਼ਹਿਰੋਂ ਆਉਂਦਾ ਨਾ ਟੂਟੀ ਦਾ ਪਾਣੀ, ਉਹ ਥੋੜੇ ਹੌਕੇ ਲੈ ਕੇ ਆਉਂਦਾ, ਕਿਹੜਾ ਡਾਇਰੈਕਟ ਆਪਾਂ ਨਲਕੇ ਦਾ ਭਰਦੇ ਆ। ਪਾਣੀ ਟੂਟੀ ਦਾ ਵਧੀਆ, ਨਾਲੇ ਪਾਣੀ ਵਧੀਆ ਹੁੰਦਾ ਨਾ। ਤੇ ਚਲੋ ਅਗਲੀ ਵਾਰ ਗੱਲਬਾਤ ਕਰਦੇ ਹਾਂ ਬਾਅਦ 'ਚ। ਹੋ ਗਏ ਸ਼ੁਰੂ, ਠਾਉਣ ਲੱਗ ਪਿਆ ਨੇਰੀਆਂ ਹੁਣ। ਚਲੋ ਐ ਪੂਰੀ ਮਲ ਮਲ ਕੇ ਮੈਲ ਕੱਢਣੀ ਵਿੱਚੋਂ। ਹਾਂ, ਐ ਕੱਢ ਦੇ ਚਿੱਟੇ ਚਿੱਟੇ।
ਦੇਖੋ ਕਿੰਨਾ ਕਾਲਾ ਪਾਣੀ ਹੋ ਗਿਆ, ਅੰਦਰ ਅੰਦਰ ਵੀ ਇੰਨੀ ਮੈਲ ਹੋ ਜਾਂਦੀ ਆ ਹਨਾ।
ਪਾਣੀ ਤਾਂ ਕਾਲਾ ਹੋਣਾ ਹੀ। ਆ ਵੇਲਾ, ਇੰਨੀ ਸਫਾਈ ਰੱਖੀ ਦੀ ਫੇਰ ਵੀ ਇੰਨਾ ਬੁਰਾ। ਨੇਰੀਆਂ ਨੂਰੀਆਂ ਚੱਲਦੀਆਂ ਨੇ।
ਹਾਂ, ਅਜੇ ਆਪਣੇ ਸ਼ਹਿਰ 'ਚ ਘੱਟ ਪਤਾ ਲੱਗਦਾ ਨੇਰੀਆਂ ਦਾ, ਮਿੱਟੀ ਘੱਟਾ ਇੰਨਾ ਨਹੀਂ ਆਉਂਦਾ, ਪਰ ਫਿਰ ਵੀ ਬੁਰਾ ਹਾਲ ਹੋ ਜਾਂਦਾ।
ਚਿੱਟੇ ਚਿੱਟੇ ਹੋ ਗਏ।
ਹਾਂ, ਵਧੀਆ ਚਮਕਾ ਏ। ਐਂ ਹੀ ਜੇ ਆਪਾਂ ਨਿੱਤ ਨਹਾਉਂਦੇ ਤੇ ਇਹਦੇ ਵੀ ਨਹਾਇਆ।
ਮੈਨੂੰ ਕਿੰਨੇ ਦਿਨ ਹੋ ਗਏ ਰੋਜ਼ ਮੈਨੂੰ ਦੇਖ ਦੇਖ ਕੇ ਗੁੱਸਾ ਚੜਦਾ ਪਿਆ ਸੀਗਾ। ਮੈਂ ਕਿਹਾ ਇੱਕ ਮੇਰੇ ਜਿਹੜਾ ਕੋਈ ਕਸਟਮਰ ਆਉਂਦਾ ਉਹੀ ਕਹਿੰਦਾ, ਪਰਦੇ ਬਹੁਤ ਸੋਹਣੇ ਦੀਦੀ ਤੁਹਾਡੇ, ਕੰਬੀਨੇਸ਼ਨ ਬਹੁਤ ਸੋਹਣਾ। ਮੈਂ ਕਿਹਾ ਅਸੀਂ ਖੁਦ ਤਿਆਰ ਕਰਵਾਏ ਆ। ਕਹਿੰਦੇ ਮੈਚਿੰਗ ਬਹੁਤ ਸੋਹਣੀ ਹੋਈ ਹੈ। ਤੇ ਉਹ ਫਿਰ ਮੈਂ ਕਿਹਾ ਗੰਦੇ ਜਿਹੇ ਤਾਂ ਬੁਰੇ ਲੱਗਦੇ ਆ। ਸੱਚ ਇੱਕ ਅੱਜ ਕੰਮ ਤੁਸੀਂ ਹੋਰ ਕਰਕੇ ਆਉਣਾ ਸ਼ਹਿਰ ਦਾ। ਆਪਣੀ ਉਹ ਮਸ਼ੀਨ ਨਹੀਂ ਗੀ ਅੰਬਰੇਲਾ ਵਾਲੀ, ਉਹਦਾ ਪੈਰ ਦਿਖਾ ਕੇ ਲੈ ਕੇ ਆਉਣਾ। ਉਹਦੀਆਂ ਚੱਲਣ ਕਰਕੇ ਪੱਤੀਆਂ ਉੱਡਦੀਆਂ ਪੈਰ ਦੀਆਂ।
ਅੱਜ ਸੰਡੇ ਆ, ਬੰਦ ਹੋ।
ਕੋਈ ਚੱਕਰ ਨਹੀਂ, ਖੁੱਲੀ ਹੁੰਦੀ ਹੈ। ਪੱਤੀਆਂ ਹੀ ਪਵਾਉਣੀਆਂ ਕੱਲੀਆਂ, ਆਪਾਂ ਕਿਹੜਾ ਕੁਛ ਹੋਰ ਕਰਨਾ। ਮਸ਼ੀਨ ਵਾਲਿਆਂ ਤੋਂ ਪੱਤੀਆਂ ਪਵਾ ਲਿਆਵਾਂਗੇ। ਜਾਂ ਦੇਖਦੇ ਆਂ ਫ੍ਰੀ ਹੋ ਕੇ ਨਾ, ਫਿਰ ਆਪਾਂ ਮਸ਼ੀਨ ਲੈ ਜਾਂਗੇ ਨਾਲ ਹੀ, ਸਰਵਿਸ ਵੀ ਕਰਵਾ ਹੀ ਲਿਆਵਾਂਗੇ। ਉਹਨਾਂ ਨੂੰ ਫੜਾ ਆਵਾਂਗੇ ਤੇ ਸ਼ਾਮ ਨੂੰ ਫੜ ਲਿਆਵਾਂਗੇ ਆਪਾਂ। ਸਰਵਿਸ ਤਾਂ ਕਰਵਾਉਣੀ ਆ ਉਹਦੀ।
ਚਲੋ ਜੀ, ਅਗਲੀ ਗੱਲਬਾਤ। ਤੇ ਮਸ਼ੀਨ 'ਚ ਨਹੀਂ ਧੋਣੇ ਸੀ ਇਹ?
ਨਹੀਂ, ਇਹ ਮਸ਼ੀਨ 'ਚ ਨਹੀਂ, ਇਹ ਹੱਥ ਨਾਲ ਹੀ ਸਹੀ ਰਹਿੰਦੇ ਆ। ਫਿਰ ਨਾ ਇਹਨਾਂ ਦੇ ਜਿਹੜੇ ਆ ਕੜੇ ਪਾਏ ਹੋਏ ਆ ਨਾ, ਇਹ ਲੱਥ ਜਾਂਦੇ, ਨਾਲ ਖਰਾਬ ਹੋ ਜਾਂਦੇ ਆ ਪਰਦੇ।
ਅੱਛਾ। ਚਲੋ ਠੀਕ ਹੈ।
ਹੱਥ ਨਾਲ ਫਿਰ ਏਦਾਂ ਰਹਿੰਦੇ ਜਿਵੇਂ ਨਵੇਂ ਨਵੇਂ ਹੁੰਦੇ ਆ ਨਾ, ਤੇ ਵਧੀਆ ਰਹਿੰਦੇ ਆ ਇਹ।
ਹਾਂ, ਚਲੋ ਸਹੀ ਹੈ, ਕੋਈ ਨਹੀਂ, 5 ਮਿੰਟ ਵੱਧ ਲੱਗ ਜਾਣਗੇ।
ਨਹੀਂ ਨਹੀਂ, ਹੱਥ ਨਾਲ ਹੀ ਵਾਸ਼ ਕਰ, ਪਰਦੇ ਹਮੇਸ਼ਾ ਹੱਥ ਨਾਲ ਹੀ ਧੋਣੇ ਚਾਹੀਦੇ, ਕਿਉਂਕਿ ਹੱਥ ਨਾਲ।
ਹਾਂ, ਚਲੋ ਠੀਕ ਹੈ। ਸ਼ੁਰੂ। ਇਹ ਸਭ ਤੋਂ ਜ਼ਿਆਦਾ ਜ਼ੋਰ ਆ ਮੈਟ ਨੇ ਲਵਾਇਆ ਹਨਾ।
ਇਹਨੇ ਤਾਂ ਬਹੁਤ ਬੁਰਾ ਹਾਲ ਕਰਤਾ, ਸਾਹ ਚੜ ਗਿਆ।
ਆਹ ਤਾਂ ਮੈਟ ਨੇ ਸਹੀ ਗੱਲ
ਤਸੱਲੀਆਂ ਕਰਾ ਦਿੱਤੀਆਂ।
ਤਸੱਲੀਆਂ ਮੁੜਕੋ ਮੁੜਕੀ ਕਰਤਾ ਮੈਟ ਜੀ ਨੇ ਹਨਾ।
ਸਾਹ ਚੜ ਗਿਆ ਕਿਉਂਕਿ ਭਾਰਾ ਬਹੁਤ ਹੈ ਨਾ।
ਭਾਰਾ ਬਹੁਤ ਆ, ਹਾਂ। ਮੇਰਾ ਤਾਂ ਉਹ ਤਾਂ ਗੱਲ ਹੈ, ਵਜਨ ਬਹੁਤ ਬਣ ਜਾਂਦਾ।
ਇੱਕ ਮਸ਼ੀਨ 'ਚ ਵੀ ਨਹੀਂ ਧੁੱਪਦਾ ਇਹ। ਫਿਰ ਹੱਥ, ਹਾਂ, ਪਹਿਲੋਂ ਉਂਝ ਮੈਲ ਕੱਢੀ ਰੇਤਾ, ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਉਹ ਉਹਦੇ ਚੋਂ ਸਰਫ ਪਾਈ, ਫਿਰ ਉਹ ਸਰਫ ਵਾਲਾ ਪਾਣੀ ਕੱਢਣਾ ਬਹੁਤ ਔਖਾ ਹੈ।
ਬੜਾ ਔਖਾ, ਸਹੀ ਗੱਲ। ਬੜਾ ਜ਼ੋਰ ਲਵਾਇਆ ਮੈਟ ਨੇ ਹਨਾ।
ਤਾਂ ਹਜੇ ਇਹਨੂੰ ਸੁੱਕਣਾ ਪਾਉਣਾ, ਹੁਣ ਸੋਚਦੇ ਵੀ ਚੱਕਾਂਗੇ ਕਿਹੜੇ ਨਾਲ ਇਹਨੂੰ,
ਚੱਲ
ਕਿੱਦਾਂ ਕਿੱਦਾਂ ਚੱਕ ਕੇ ਇਹਨੂੰ ਉਹ ਤੋਂ ਤੱਕ ਲੈ ਕੇ ਜਾਣਾ ਧੁੱਪ ਤੱਕ। ਕੋਠੇ ਤੇ ਨਹੀਂ ਪਹੁੰਚਿਆ ਜਾਣਾ, ਛੱਤ ਤੇ ਉੱਪਰ। ਇੱਥੇ ਹੀ ਕਿਤੇ ਸੁੱਟਾਂਗੇ ਇਹਨੂੰ ਬਾਹਰ ਹੀ ਗਲੀ ਗੁਲੀ 'ਚ, ਉੱਦਾਂ ਨਹੀਂ ਪਹੁੰਚਾਇਆ ਜਾਣਾਗਾ ਕਿਉਂਕਿ ਭਾਰਾ ਬਹੁਤ ਹੈ ਨਾ, ਕੋਠੇ ਤੇ ਲੈ ਕੇ ਉੱਪਰ ਚੜਿਆ ਨਹੀਂ ਜਾਣਾਗਾ, ਤਾਂ ਕਰਕੇ।
ਚਲੋ ਠੀਕ ਆ ਫਿਰ ਹੈ। ਓਕੇ ਜੀ।
ਇਧਰੋਂ ਗਿਰੀ ਬਣਾ ਆ। ਸਹੀ ਸਹੀ ਹੈ ਨਾ ਬਾਰੀ ਦਾ? ਦੇਖਿਓ, ਪੂਰਾ ਹੈ, ਉਹਦੇ ਬਰਾਬਰ ਹੀ ਹੈ।
ਦੇਖ।
ਹਾਂ, ਬਰਾਬਰ ਹੈ। ਮੈਂ ਕਿਹਾ ਉਹ ਦੂਸਰਾ ਨਾ ਪਾ ਦਈਏ, ਇੱਧਰਲੀ ਸਾਈਡ ਵਾਲਾ, ਲੰਬੇ ਵਾਲਾ।
ਸਹੀ ਮੈਨੂੰ ਤਾਂ ਲੱਗਦਾ।
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਦੂਜੇ ਰੁਕ। ਹਾਂ।
ਉੱਥੇ ਨਾ ਟੰਗ ਦੀ ਕਿਤੇ।
ਨਹੀਂ ਨਹੀਂ, ਚਲੋ ਹੁਣ ਏਦਾਂ ਏਦਾਂ ਕਰ ਦੋ ਨਾ, ਇਹਨਾਂ ਨੂੰ ਖਿਲਾਰ ਦੋ।
ਕਰਦਾ।
ਫਿਰ ਪੱਖਾ ਛੱਡਾਂਗੇ ਬੰਦ, ਗਰਮੀ।
ਗਰਮੀ ਬਹੁਤ ਹੈ।
ਹੁਣ ਬੂਹੇ ਦਾ ਲੈ ਕੇ ਆਵਾਂ?
ਹਾਂ।
ਰੱਖਿਆ ਤੁਸੀਂ ਕੱਪੜਾ?
ਆ ਰਿਹਾ ਗਿੱਲਾ ਇੱਕ ਮਿੰਟ।
ਕਾਲਾ ਜਿਹਾ।
ਹਾਂ, ਆ ਲਓ, ਮੈਂ ਇੱਕ ਕੱਪੜਾ ਮਾਰ ਹੀ ਦੇਵਾਂ ਪੈਪ ਤੇ ਵੀ।
ਇਹਦੇ ਤੇ ਵੀ ਮਾਰਨ ਵਾਲਾ।
ਸਾਰੇ ਮਾਰ ਦੇਣਾ।
ਆ ਲਓ।
ਤੇ
ਇਹ ਬਾਅਦ ਚੋਂ ਪਾਇਓ, ਪਹਿਲਾਂ ਪਰਦਾ ਪਾਓ। ਲਓ ਫੜੋ, ਆਹ ਵਿੰਡੋ 'ਚ ਵੀ ਮਾਰ ਦੋ, ਬਾਰੀ 'ਚ ਵੀ।
ਹਾਂ, ਬਾਰੀ 'ਚ ਹੀ ਮਾਰਦਾ।
ਚਲੋ ਆ ਲਓ।
ਇੱਕ ਮਿੰਟ ਮਾਰ ਲੈਣ ਮੈਨੂੰ। ਵੇਖ ਲਾ, ਇੰਨੀ ਸਫਾਈ ਕਰੀਦੀ ਫੇਰ ਵੀ ਘੱਟਾ ਆ ਜਾਂਦਾ।
ਘੱਟਾ ਆ ਜਾਂਦਾ। ਪੱਖਾ ਵੀ ਚਮਕ ਗਿਆ।
ਹਾਂ।
ਆ ਲਓ।
ਲਿਆ ਵੀ। ਸਹੀ ਹੈ।
ਹਾਂਜੀ, ਲਾਈਟ ਵੀ ਚਲ ਗਈ ਅੱਜ ਤਾਂ।
ਅੱਜ ਪਤਾ ਹੈ ਨਾ ਲਾਈਟ ਨੂੰ ਵੀ ਕੰਮ ਕਰਨਾ ਇਹਨਾਂ।
ਹਾਂ। ਆਹ ਵਾਲਾ ਨਾ ਜਿਹੜੇ ਨਟ ਆ, ਇਹਨਾਂ ਨੂੰ ਟਾਈਟ ਕਰ ਦਿਓ। ਆ ਪੇਚ ਜੇ ਲੱਗੇ ਹੋਏ ਆ ਜਿਹੜੇ, ਟਾਈਟ ਕਰ ਦਿਓ ਇਹਨਾਂ ਨੂੰ। ਆ ਲਓ, ਆ ਘੁੱਗੂ ਜਿਹਾ ਚੜਾ ਦਿਓ। ਉਧਰਲਾ ਵੀ ਟਾਈਟ ਕਰ ਦਿਓ, ਜੇ ਬਾਈ ਚਾਂਸ ਪਰਦਾ ਅਗਾਂਹ ਪਿਛਾਂ ਖਿੱਚ ਗਏ ਤੇ ਫਿਰ ਉਹ ਨਹੀਂ ਹੁੰਦਾ ਫਿਰ।
ਟਾਈਟ।
ਚਲੋ।
ਲਓ ਜੀ।
ਸਹੀ ਹੈ ਨਾ? ਹੁਣ ਐਂਡ ਤੇ ਲੁੱਕ ਵਿਖਾਵਾਂਗੇ ਆਪਾਂ ਵੀ, ਸਾਰੇ ਪਰਦੇ ਵਗੈਰਾ ਪਾ ਕੇ ਫਿਰ ਦਿਖਾਵਾਂਗੇ ਕਿੱਦਾਂ ਬਣੇ। ਹੁਣ ਇੱਕ ਵਾਰੀ ਝਾੜੂ ਪੋਚਾ ਲਗਾ ਲਈਏ ਤੇ ਸਫਾਈ ਕਰੀਏ, ਫਿਰ ਦਿਖਾਉਣੇ ਆ ਕਰਕੇ ਸਾਰਾ ਸਮਾਨ।
ਹਾਂ, ਪੋਚਾ। ਠੀਕ ਹੈ। ਹੁਣ ਕਰੀਏ ਬਾਬਾ ਜੀ ਦੀ ਸਫਾਈ।
ਮੈਨੂੰ ਫੜਾ ਦਿਓ।
ਇਹ ਤਾਂ ਠੀਕ ਹੈ।
ਫੋਟੋ ਤੇ ਮਾਰਤਾ।
ਹਾਂ, ਮੈਂ ਕਿਹਾ ਇਹ ਤਾਂ ਠੀਕ ਹੈ।
ਆ ਲਓ ਫਿਰ। ਹਾਂ, ਇਹ ਤਾਂ ਸਾਫ਼ ਹੀ ਹੈ, ਕਿਉਂਕਿ ਡੇਲੀ ਸਫਾਈ ਹੁੰਦੀ ਹੈ ਨਾ।
ਇਹਦਾ ਸਾਫ ਤੋਂ ਹੀ ਹੁੰਦਾ ਬਸ।
ਆ ਚੰਗੀ ਤਰ੍ਹਾਂ ਲਵੇਟ ਕੇ ਦੂਸਰਾ ਪਾਸਾ ਕਰਕੇ ਰੱਖਿਓ।
ਹਾਂ,
ਚੰਗੀ ਤਰ੍ਹਾਂ ਲਵੇਟ ਦਿਓ, ਫਿਰ ਉੱਪਰੋਂ ਕਈ ਵਾਰੀ ਘੱਟਾ ਵਗੈਰਾ ਨਹੀਂ ਪੈਂਦਾ ਗਾ। ਕਵਰ ਕਰ ਲਓ ਇਹਨੂੰ। ਹਾਂ, ਚਲੋ। ਨਾ ਚੰਗੀ ਤਰ੍ਹਾਂ ਸਾਰਾ ਵਿੱਚੋਂ ਨਹੀਂ, ਸਾਫ਼ ਨਹੀਂਗਾ, ਚੰਗੀ ਤਰ੍ਹਾਂ ਕਰੋ, ਵਿੱਚੋਂ ਕੱਢ ਕੇ ਮੂਰਤੀਆਂ ਜੀ।
ਇਹਦਾ ਸਾਫ ਆ।
ਅੱਜ ਸੰਡੇ ਆ ਤੇ ਸੰਡੇ ਦਾ ਮੈਂ ਕਿਹਾ ਲਾਹਾ ਲੈ ਲਈਏ ਸਾਰਿਆਂ ਦਾ, ਖੁਸ਼ੀ ਦਾ ਵੀ ਲੈ ਲਈਏ ਤੇ ਆਪਣਾ ਵੀ ਲੈ ਲਈਏ।
ਇਹ ਤਾਂ ਕਹਿੰਦੀ ਮੈਨੂੰ ਉਠਾਓ ਨਾ।
ਸੁੱਤੀ ਹੋਈ ਸੀ, ਪਰ ਬੱਚਿਆਂ ਨੂੰ ਹੁੰਦਾ ਹੀ ਹੈ ਨਾ ਸੰਡੇ ਦਾ।
ਨਹੀਂ ਨਹੀਂ ਨਾ, ਫਿਰ ਸੰਡੇ ਦਾ ਨਾਲ ਹੈਲਪ ਵੀ ਕਰਾਉਣੀ ਚਾਹੀਦੀ।
ਕੈਮਰਾਮੈਨ।
ਕੈਮਰਾਮੈਨ।
ਏਦਾਂ ਸਿੱਧੀ ਕਰ ਤੂੰ ਫੜੀ ਜਾਂ ਉੱਪਰ ਰੱਖ ਦੋ, ਉੱਪਰ ਰੱਖ ਦੋ। ਜਨਾਨੀਆਂ ਦੀ ਤਾਂ ਮੰਨਣੀ ਨਹੀਂ ਹੁੰਦੀ।
ਆਹੋ, ਕੈਮਰਾਮੈਨ ਜੀ।
ਹਾਂ ਚਲੋ ਆ ਜਾਓ ਥੱਲੇ।
ਚਲੋ ਜੀ।
ਤੇ ਹੁਣ ਮੈਂ ਝਾੜੂ ਪੋਚਾ ਲਗਾ ਕੇ ਤੇ ਫਿਰ ਉਸ ਤੋਂ ਬਾਅਦ ਹੁਣ ਇਦਾਂ ਕਰੋ ਤੁਸੀਂ, ਉਹ ਵਾਲੇ ਪਰਦੇ ਆਪਾਂ ਬਾਅਦ ਚੋਂ ਪਾਵਾਂਗੇ ਤੇ ਇੱਕ ਵਾਰੀ ਮੈਂ ਝਾੜੂ ਪੋਚਾ ਲਾ ਲਾਂ ਹਨਾ, ਤੇ ਫਿਰ ਉਸ ਤੋਂ ਬਾਅਦ ਖਲਾਰਾ ਬਹੁਤ ਬੁਰਾ ਹਾਲ ਹੋਇਆ ਪਿਆ, ਸੈਟਿੰਗ ਕਰਕੇ ਫਿਰ ਦਿਖਾਵਾਂਗੇ।
ਹਾਂ ਚਲ ਫੇਰ ਤਾਂ
ਤੇ ਮੈਨੂੰ ਰੀਲਾਂ ਵਾਲੇ ਡੱਬੇ।
ਹੋ ਗਿਆ ਰੈਡੀ ਸਾਰਾ।
ਹਾਂਜੀ, ਬਸ ਹੁਣ ਆਪਾਂ ਸਮਾਨ ਦੀ ਸੈਟਿੰਗ ਕਰਨੀ ਆ ਇਕੱਲੀ, ਬਾਕੀ ਤਾਂ ਹੋ ਗਿਆ ਹੈਗਾ।
ਹੂੰ
ਤੋ ਇਹਨੂੰ ਵਾਸ਼ ਕੀਤਾ ਸੀਗਾ ਆਪਾਂ, ਵਾਸ਼ ਕਰਕੇ ਇਹਨੂੰ ਵਿਛਾਤਾ। ਹੁਣ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਮੈਂ ਕਿਹਾ ਇੱਕ ਵਾਰੀ ਵਿਛਾ ਦਈਏ ਨਾ, ਫਿਰ ਉਸ ਤੋਂ ਬਾਅਦ ਇੱਥੇ ਇਹਦੀ ਸਾਰੀ ਸੈਟਿੰਗ ਕਰ ਦਾਂਗੇ, ਟੇਬਲ ਵਗੈਰਾ ਸਾਰਾ ਕੁਝ ਰੱਖ ਦੇਵਾਂਗੇ। ਤੇ ਬਹੁਤ ਮਿਹਨਤ ਲੱਗੀ ਅੱਜ, ਸਵੇਰ ਦੇ ਲੱਗੇ। ਫਿਰ ਆਪਾਂ ਵਿੱਚੋਂ ਦੀ ਲੱਗ ਗਏ ਸੀ ਨਾ, ਆਪਦਾ ਰਸੋਈ ਦਾ ਵੀ ਨਿਬੇੜਿਆ, ਫਿਰ ਬਾਕੀ ਵੀ ਝਾੜੂ ਪੋਚਾ ਸਫਾਈਆਂ ਕੀਤੀਆਂ ਤੇ ਫਿਰ ਰੋਟੀ ਬਣਾਈ ਖਾਧੀ, ਫਿਰ ਓਨੇ ਟਾਈਮ 'ਚ ਇਹ ਵੀ ਸੁੱਕ ਗਏ। ਫਿਰ ਆਪਾਂ ਪਰਦੇ ਵੀ ਵਿਖਾ ਦੋ ਪਾਤੇ ਹੈਗੇ।
ਹੂੰ, ਪੜਦੇ ਵੀ ਪਾਤੇ।
ਤੇ ਹੁਣ ਮੈਂ ਕਿਹਾ ਚਲੋ ਆਪਾਂ ਮੈਟ ਵੀ ਵਿਛਾ ਹੀ ਦੇਈਏ, ਠੀਕ ਹੈ।
ਹਾਏ ਗਰਮੀ ਵੀ ਬਹੁਤ ਆ ਨਾ। ਅੱਜ ਲਾਈਟ ਦਾ ਵੀ ਆਪਣੇ ਨਾਲ ਵੈਰ ਸੀ ਹਨਾ।
ਹਾਂਜੀ, ਕੱਲ ਬੱਤੀ ਵੀ ਚੱਲ ਗਈ ਹੈ ਤੇ
ਹਾਂ, ਅੱਜ ਬੱਤੀ ਦਾ ਪਤਾ ਨਹੀਂ, ਉਹਨੂੰ ਪਤਾ ਅੱਜ ਕੰਮ ਲੱਗਣਾ ਇਹਨਾਂ ਨੇ ਹਨਾ। ਪਰ ਕਾਫੀ ਦਿਨਾਂ ਦੀਆਂ ਸਕੀਮਾਂ ਬਣਾਈ ਜਾਂਦੇ ਸੀ ਆਪਾਂ।
ਲਓ ਜੀ, ਹਾਂ ਥੱਕ ਗਏ ਹੁਣ। ਹੋ
ਹਜੇ ਸੈਟਿੰਗ ਕਰਨੀ ਸਮਾਨ ਦੀ।
ਕਰਦੇ ਆ, ਮੈਂ ਕਿਹਾ ਥੋੜਾ ਸਾਹ ਲੈ ਲਈਏ ਇੱਕ ਵਾਰੀ। ਬਾਬੇ ਦੀ ਜੋਤ ਵੀ ਲਾਤੀ ਹੈਗੀ, ਅੱਜ ਐਤਵਾਰ ਸੀ, ਬਾਬਾ ਦੀਪ ਸਿੰਘ ਦੀ ਜੋਤ ਲਾਉਣੀ ਸੀ।
ਹਾਂ,
ਫਿਰ ਆਏ ਆ ਨਾ, ਉਹ ਤਾਂ ਫਿਰ ਸਾਰਾ ਤੁਸੀਂ ਨਹਾ ਲਿਆ ਸੀਗਾ, ਮੈਂ ਕਿਹਾ ਚਲੋ ਤੁਸੀਂ ਨਹਾ ਕੇ ਜੋਤ ਧੂਫ ਕਰਤੀ ਹੈ, ਮੈਂ ਹੁਣ ਜੇ ਨਹਾਉਣਾ ਹੈਗਾ। ਹੁਣ ਆਹ ਮੈਂ ਕਿਹਾ ਸੈਟਿੰਗ ਇੱਕ ਵਾਰੀ ਸਾਰੀ ਕਰ ਹੀ ਦੇਈਏ, ਮਸ਼ੀਨਾਂ ਮਸ਼ੂਨਾਂ ਸੈੱਟ ਕਰਕੇ ਰੱਖ ਦਈਏ, ਟੇਬਲ ਵਗੈਰਾ ਸਾਰਾ ਸੈੱਟ ਕਰਕੇ ਫਿਰ ਉਹ ਤੋਂ ਬਾਅਦ ਆਪਾਂ ਕਰਾਂਗੇ। ਤੇ ਚਲੋ ਠੀਕ ਹੈ ਜੀ, ਫਿਰ ਰੱਖ ਕੇ ਸਮਾਨ ਫਿਰ ਤੁਹਾਨੂੰ ਵਿਖਾਉਣੇ ਆ ਸਾਰਾ। ਓਕੇ ਜੀ। ਵੈਸੇ ਤਾਂ ਆਪਾਂ ਇਹਨੂੰ ਡਰਾਈ ਕਲੀਨ ਵੀ ਕਰਾ ਸਕਦੇ ਸੀਗੇ, ਤੇ
ਤੇ ਡਰੈਕਿੰਗ ਵਾਲੇ ਕਿੰਨੇ ਪੈਸੇ ਲੈਣੇ ਸੀ?
500 ਰੁਪਇਆ ਲੈਣਗੇ ਇੱਕ ਕੰਬਲ, ਜੇ ਆਪਾਂ ਕੰਬਲ ਕਰਵਾਉਣੇ ਹੁੰਦੇ ਆ ਜਦੋਂ ਡਬਲ ਬੈੱਡ ਦੇ, ਤੇ 500 ਰੁਪਇਆ ਲੈਂਦੇ ਆ ਆਪਣੇ ਤੋਂ।
500 ਵੇਖ ਲਾ, ਪਰ ਉਹਨਾਂ ਨੇ ਵੀ ਐਵੇਂ ਦਾ ਹੀ ਧੋਣਾ ਜਿਵੇਂ ਆਪਾਂ ਮਿਹਨਤ ਕੀਤੀ।
ਨਹੀਂ, ਉਹਨਾਂ ਨੇ ਤਾਂ ਫਿਰ ਉਹ ਕੀ ਸਪਰੇਅ ਜੀ ਮਾਰ ਮਾਰ ਕੇ ਬਸ ਕਰ ਦੇਣਾ ਹੈਗਾ। ਆਪਾਂ ਨੇ ਤਰ੍ਹਾਂ ਵਾਸ਼ ਥੋੜਾ ਕਰਦੇ ਹੁਣ ਆਪਾਂ ਜਿਵੇਂ ਧੋਤਾ ਚੰਗੀ ਤਰ੍ਹਾਂ, ਮਿੱਟੀ ਆ ਨਿਕਲ ਗਈ, ਵਧੀਆ ਬਣ ਗਿਆ। ਬਾਕੀ ਨਾਲੇ ਜਦੋਂ ਘਰੇ ਵਾਸ਼ ਕਰ ਲਈਦਾ ਮੋਟਰ ਤੇ ਵਧੀਆ ਪਾਣੀ, ਸਰਫ ਖੁੱਲਾ ਪਾਣੀ ਪਾ ਕੇ, ਐਵੇਂ ਜ਼ਰੂਰੀ ਥੋੜਾ ਹੈਗਾ ਆਪਾਂ ਵੀ 500 ਰੁਪਇਆ ਦੇਣਾ ਹੈਗਾ।
ਆਹੋ। ਹੂੰ, ਸਹੀ।
ਆਪਦੇ ਰੱਬ ਨੇ ਹੱਥ ਦਿੱਤੇ ਆ, ਮਿਹਨਤ ਕਰੋ।
ਆਹੋ, ਕਰੋ, ਸਹੀ ਗੱਲ।
ਉਹਦੇ ਵਾਸਤੇ ਆਪਾਂ ਕਿਹੜਾ ਨਾਲੇ ਏਡੇ ਏਡੇ ਵੱਡੇ ਕੰਬਲ ਧੋ ਲਈਦੇ ਆ, ਇਹ ਕਿੰਨਾ ਕੁ ਵੱਡਾ ਸੀਗਾ, ਸੋਹਣਾ ਬਣ ਗਿਆ, ਉਂਝ ਵਧੀਆ ਹੋ ਗਿਆ। ਤੇ ਬਾਕੀ ਬਸ ਅੱਜ ਥੱਕ ਗਏ ਹੈਗੇ। ਪਹਿਲੋਂ ਜਾਣਾ ਸੀ ਅੱਜ ਬਾਹਰ ਕਿਤੇ, ਸੰਡੇ ਸੀਗਾ, ਸੋਚਿਆ ਸੀ ਕਿਤੇ ਜਾ ਕੇ ਆਉਣ ਦਾ, ਤੇ ਫਿਰ ਅੱਜ ਇੱਧਰ ਪੰਗਾ ਲੈ ਕੇ ਬਹਿ ਗਏ। ਮੈਂ ਕਿਹਾ ਚਲੋ ਸਫਾਈ ਵੀ ਜ਼ਰੂਰੀ ਆ, ਇਹ ਮੇਨ ਆ ਪਹਿਲੋਂ ਹੈ। ਤੇ ਫਿਰ ਕਿਉਂਕਿ ਚਲੋ ਜਾਣਾ ਆਉਂਦਾ ਤਾਂ ਅਗਲੇ ਸੰਡੇ ਤੇ ਵੀ ਪਾ ਲਾਂਗੇ ਆਪਾਂ, ਤੇ ਫਿਰ ਇਹ ਜ਼ਰੂਰੀ ਸੀ, ਇਹਦੇ ਕਰਕੇ ਫਿਰ ਮੈਂ ਕਿਹਾ ਨਹੀਂ, ਪਹਿਲੋਂ ਆਪਾਂ ਇਹ ਨਿਬੇੜ ਲਈਏ, ਫਿਰ ਉਹ ਤੋਂ ਬਾਅਦ ਆਪਾਂ ਅਗਲੇ ਸੰਡੇ ਚੱਲਾਂਗੇ।
ਘਰ ਦੇ ਕੰਮ ਪਹਿਲਾਂ ਜ਼ਰੂਰੀ।
ਹਾਂ, ਪਹਿਲੋਂ ਘਰ ਦੀ ਸਾਫ ਸਫਾਈ ਜ਼ਰੂਰੀ ਹੈ ਮੇਨ।
ਸਾਫ ਸੁਥਰਾ ਜ਼ਰੂਰੀ, ਨਾਲੇ ਇਹ ਆਪਣੀ ਇੱਕ ਹਿਸਾਬ ਦੀ ਰੋਜੀ ਰੋਟੀ ਹੈ।
ਨਾਲੇ ਘਰ ਸਾਫ ਸੁਥਰਾ ਹੀ ਸੋਹਣਾ ਲੱਗਦਾ ਹੈਗਾ, ਗੰਦਾ ਜਿਹਾ ਨਹੀਂ ਫਿਰ ਚੰਗਾ ਨਹੀਂ ਲੱਗਦਾ ਗਾ।
ਹੂੰ ਹੂੰ।
ਤਾਂ ਕਰਕੇ ਹੁਣ ਵਧੀਆ ਕਲੀਨ ਕਲੀਨ ਹੋ ਗਿਆ ਸਾਰਾ, ਕੰਧਾਂ ਕੁੰਧਾਂ ਸਾਰੀਆਂ ਚੰਗੀ ਤਰ੍ਹਾਂ ਹੋ ਗਈਆਂ ਵਾਸ਼। ਤੇ ਆਪਾਂ ਸਾਰੇ ਵਾਲਪੇਪਰ ਤੇ ਵੀ ਕੱਪੜਾ ਮਾਰਤਾ ਹੈ, ਪੱਖਾ ਵੀ ਸਾਫ਼ ਹੋ ਗਿਆ, ਸਾਰਾ ਵਧੀਆ ਬਣ ਗਿਆ।
ਹਾਂ। ਉਹ।
ਤੇ ਅੱਜ ਬਹੁਤ ਬਸ ਮਿਹਨਤ ਲੱਗੀ, ਬਾਕੀ ਵਿਖਾਵਾਂਗੇ ਹੁਣ ਤਾਂ ਪੂਰਾ ਸੈਟਿੰਗ ਸ਼ੂਟਿੰਗ ਕਰਕੇ ਫਿਰ ਰੱਖਦੇ ਆ। ਥੱਕ ਗਏ ਸੀ, ਮੈਂ ਕਿਹਾ ਸਾਹ ਲੈ ਲਈਏ ਇੱਕ ਵਾਰੀ, ਫਿਰ ਉਸ ਤੋਂ ਬਾਅਦ ਦਿਖਾਵਾਂਗੇ। ਹਾਂਜੀ, ਸਾਰੀ ਸਾਫ ਸਫਾਈ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸੋਹਣਾ ਲੱਗਦਾ ਪਿਆ। ਤੇ ਮੈਟ ਵੀ ਆਪਾਂ ਸਾਫ਼ ਕਰਤਾ ਤੇ ਇੱਧਰੋਂ ਵੀ। ਤੇ ਆਪਣੀ ਇੱਕ ਮਸ਼ੀਨ ਗਈ ਹੋਈ ਹੈ ਸਰਵਿਸ ਵਾਸਤੇ, ਤੇ ਦੋ ਮਸ਼ੀਨਾਂ ਵੀ ਸਾਫ ਸੁਥਰੀਆਂ ਬਣਾ ਕੇ ਆਪਾਂ ਰੱਖ ਦਿੱਤੀਆਂ ਆਈਆਂ। ਪਰਦੇ ਤੁਸੀਂ ਦੇਖ ਸਕਦੇ ਹੋ ਆਪਾਂ ਧੋ ਕੇ ਤੇ ਵਾਈਟ ਵਾਈਟ ਨਿਕਲ ਆਏ ਆ, ਤੇ ਸਾਫ ਸੁਥਰਾ ਹੋ ਗਿਆ ਸਾਰਾ। ਤੇ ਇੱਧਰ ਬਾਬਾ ਜੀ ਦਾ ਪੂਜਾ ਰੂਮ ਵੀ ਆਪਾਂ ਸਾਫ਼ ਕਰਤਾ ਸੀਗਾ। ਤੇ ਦੇਖੋ ਤੁਸੀਂ ਆਪਣੇ boutique ਦਾ ਵਿਊ। ਤੇ ਹੁਣ ਸਵੇਰ ਦੇ ਲੱਗੇ ਹੋਏ ਸੀ, ਹੁਣ ਫ੍ਰੀ ਹੋਏ ਹੈਗੇ, ਤੇ ਮੈਂ ਕਿਹਾ ਚਲੋ ਸਾਰੀ ਸੈਟਿੰਗ ਕਰਕੇ ਤੁਹਾਨੂੰ ਦਿਖਾਉਣੇ ਹੈਗੇ। ਤੇ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਕਿ ਅੱਜ ਦਾ ਵਲੌਗ ਸਾਡਾ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਬਾਕੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਆਪਣਾ ਜਿਹੜਾ ਨਾਲ ਮਿਸਟਰ ਐਂਡ ਮਿਸਿਸ ਵਿਰਕ ਵਾਲਾ ਚੈਨਲ ਹੈਗਾ, ਪਲੀਜ਼ ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ ਸਾਰੇ ਜਣੇ। ਤੇ ਮਿਸਟਰ ਐਂਡ ਮਿਸਿਸ ਵਿਰਕ 04 ਇਹ ਆਪਣਾ ਚੈਨਲ ਹੈਗਾ। ਤੇ ਬਾਕੀ ਹੁਣ ਦੇਖੋ ਸਾਫ ਸੁਥਰਾ ਹੋ ਗਿਆ ਵਧੀਆ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਦਾਂ ਹੀ ਪਲੀਜ਼ ਵਲੌਗ ਨੂੰ ਪਿਆਰ ਦਿੰਦੇ ਰਹੋ। ਤੇ ਓਕੇ ਜੀ, ਬਾਏ।